राम राम भाई। हाँ भाई छोरे, के कहणा चाहवै सै?
ਬਸ ਜੀ, ਬੇਨਤੀ ਕਰਨੀ ਸੀ। ਸਾਡੇ ਕੁਝ ਹਿੰਦੂ ਪਰਿਵਾਰ ਪੰਜਾਬ ਛੱਡ ਕੇ ਪਰਦੇਸੀ ਹੋ ਗਏ ਨੇ। ਅਸੀਂ ਉਹਨਾਂ ਨੂੰ ਵਾਪਸ ਲੈਣ ਆਏ ਹਾਂ।
छोरे, बावला हो गया है के? जो अपनी जान बचा के आए थे, तू फिर से उन्हें मारने के लिए पंजाब ले जाना चाहवै है के? क्यों भाई, हिंदुओं की गेल ऐसा क्यों? 84 में हमने कितने सिख परिवारों तै बचाया, गाम के गाम भरे पड़े सैं। आज भी म्हारी गेल सिख भाई बहन बड़े प्यार से रहवैं हैं। म्हारे मन में तो कदे किसी के लिए नफरत ना आई।
ਬੀਬੀ, ਜੇ ਸਾਡੇ ਦਿਲ 'ਚ ਇਹਨਾਂ ਵਾਸਤੇ ਨਫ਼ਰਤ ਹੁੰਦੀ ਨਾ, ਤੇ ਅਸੀਂ ਇੱਥੇ ਕੀ ਲੈਣ ਆਉਂਦੇ? ਅਸੀਂ ਵੀ ਇੱਥੇ ਇਹਨਾਂ ਨੂੰ ਇਹੋ ਕਹਿਣ ਆਏ ਆਂ ਬਈ ਆਪਣੇ ਹੱਸਦੇ ਵਸਦੇ ਘਰ-ਬਾਰ ਛੱਡ ਕੇ ਪਰਦੇਸੀ ਹੋ ਕੇ ਕਿਉਂ ਰਹਿਣ ਡਏ ਆ?
इतना कहने से बात खत्म ना होवै छोरे। पंजाब में इब भी हिंदुआं नै बसां में तै काढ़ काढ़ के मार रहे हैं। ले तो जावेगा, लेकिन इनकी रखवाली किक्कर करेगा?
ਰਾਖੀ ਤਾਂ ਜੀ ਅਕਾਲ ਪੁਰਖ ਨੇ ਕਰਨੀ ਹੈ। ਬਾਕੀ ਤੁਸੀਂ ਇਹਨਾਂ ਤੋਂ ਪੁੱਛ ਲਓ। ਤੂਫਾਨ ਨੇ ਅੱਜ ਤੱਕ ਆਪਣੇ ਇਲਾਕੇ 'ਚ ਹਿੰਦੂਆਂ ਨੂੰ ਤੱਤੀ ਵਾ ਤੱਕ ਨਹੀਂ ਲੱਗਣ ਦਿੱਤੀ। ਮੱਦੀ ਯਾਰ, ਆਪਾਂ ਤਾਂ ਇਕੱਠੇ ਪੜ੍ਹੇ ਆਂ, ਇਕੱਠੇ ਖੇਡੇ ਆਂ। ਤੂੰ ਇੱਕ ਵਾਰੀ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਕਿ ਤੈਨੂੰ ਬਾਜ ਤੇ ਯਕੀਨ ਨਹੀਂ।
ਭਾਈ, ਤੇਰੇ ਤੇ ਤਾਂ ਮੈਨੂੰ ਰੱਬ ਜਿੰਨਾ ਯਕੀਨ ਹੈ ਯਾਰਾ।
ਚੱਲ ਬਸ ਕਰ, ਰੋਈਦਾ ਨਹੀਂ ਹੁੰਦਾ।
ਅਸੀਂ ਤੇਰੇ ਨਾਲ ਚੱਲਣ ਨੂੰ ਤਿਆਰ ਆ।
ਸਰਪੰਚ ਜੀ, ਕੜੈ ਗਲਤੀ ਤਾਂ ਨਹੀਂ ਕਰ ਲਈ ਇਸ ਛੋਰੇ ਪੇ ਯਕੀਨ ਕਰਕੇ?
ना बसेसर ना, इस छोरे की एक एक बात से इसकी आत्मा का सच बोलै है। यो छोरा इस काबिल सै कि सबकी राखी कर सकै है।
23 ਮਾਰਚ 1931 ਭਗਤ ਸਿੰਘ ਹੋਰਾਂ ਦੀ ਫਾਂਸੀ ਲਈ ਤੈਅ ਸੀ। ਸਾਰਾ ਮੁਲਕ ਇਹ ਚਾਹੁੰਦਾ ਸੀ ਕਿ ਇਹਨਾਂ ਦੀ ਫਾਂਸੀ ਦੀ ਸਜ਼ਾ ਮਾਫ਼ ਕੀਤੀ ਜਾਵੇ, ਪਰ ਭਗਤ ਸਿੰਘ ਨੇ 20 ਮਾਰਚ ਨੂੰ ਗਵਰਨਰ ਨੂੰ ਚਿੱਠੀ ਲਿਖੀ, ਜਿਹਦੇ ਰਾਹੀਂ ਇਹ ਲਿਖਿਆ ਕਿ ਸਾਨੂੰ ਫਾਂਸੀ ਦੇਣ ਦੀ ਬਜਾਏ ਗੋਲੀ ਨਾਲ ਉਡਾ ਦਿੱਤਾ ਜਾਵੇ।
ਪਰ ਕਿਉਂ ਮੈਡਮ ਜੀ?
ਕਿਉਂਕਿ ਇਨਕਲਾਬੀਆਂ ਨੂੰ ਮੌਤ ਦਾ ਡਰ ਨਹੀਂ ਹੁੰਦਾ। ਉਹ ਚਾਹੁੰਦਾ ਸੀ ਕਿ ਉਹਨਾਂ ਦੀ ਸ਼ਹੀਦੀ ਦਾ ਅਸਰ ਮੁਲਕ ਦੇ ਸਾਰੇ ਨੌਜਵਾਨਾਂ ਲਈ ਇੱਕ ਮਿਸਾਲ ਬਣੇ।
ਮੱਦੀ ਓਏ, ਮੈਂ ਸੋਚ ਲਿਆ।
ਕੀ ਯਾਰ?
ਮੈਂ ਨਾ ਵੱਡਾ ਹੋ ਕੇ ਭਗਤ ਸਿੰਘ ਬਣੂੰਗਾ।
<laughs> ਓ ਤੂੰ ਨਹੀਂ ਬਣ ਸਕਦਾ।
ਕਿਉਂ?
ਅੰਗਰੇਜ਼ ਤਾਂ ਕਦੋਂ ਦੇ ਚਲੇ ਗਏ ਯਾਰ।
ਹਾਂ ਯਾਰ, ਇਹ ਵੀ ਚੱਕਰ ਹੈ।
ਕੁਲਫੀ, ਕੁਲਫੀ, ਠੰਡੀ ਠਾਰ ਕੁਲਫੀ, ਕੁਲਫੀ। ਏ ਕੁੜੀਏ, ਆ ਚਲੋ ਜਾ ਕੇ ਦਾਣੇ ਲੈ ਕੇ ਆਓ ਜਾਂ ਪੈਸੇ ਲੈ ਕੇ ਆਓ, ਐਦਾਂ ਨਹੀਂ ਮਿਲਦੀ ਕੁਲਫੀ, ਚਲੋ।
ਕੁਲਫੀ ਖਾਣੀ ਹੈ? ਚਾਚਾ, ਤੂੰ 2 ਮਿੰਟ ਖੜ੍ਹੀਂ, ਮੈਂ ਹੁਣੇ ਆਇਆ।
ਓਏ ਬਾਜ, ਗੱਲ ਤਾਂ ਸੁਣ।
ਘਰੇ ਸਭ ਠੀਕ ਠਾਕ ਹੈ? ਲੈ, ਉਹ ਆ ਗਿਆ ਈ
ਓਏ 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 ਓਏ, ਪੁੱਤ ਗੁਰਬਾਜ, ਆਹ ਵੇਖ ਤੇਰੀ ਭੈਣ ਅਮਰੀਕ ਤੇ ਪ੍ਰਾਹੁਣਾ ਆਏ ਆ।
ਆਖ ਮੇਰਾ ਸੋਹਣਾ ਵੀਰ, ਕੀ ਹਾਲ ਈ ਵੇ?
ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਵੇਖਾ ਬੀਬੀ, ਘੜੀ ਨਹੀਂ ਟਿਕਦਾ ਨਾ, ਇੰਨੇ ਚਿਰ ਬਾਅਦ ਭੈਣ ਆਈ ਏ ਤੇ ਵੇ ਨੇਰੀ ਬਣਿਆ ਫਿਰਦਾ ਈ। ਵੇ ਪੈਰ ਹੀ ਨਹੀਂ ਲਾਉਂਦਾ, ਰੁਕ ਤਾਂ ਜਾ।
ਭੈਣ, ਮੈਨੂੰ ਕਾਹਲੀ ਹੈ, ਮੈਂ 2 ਮਿੰਟ ਚ ਆਇਆ।
ਕਾਹਦੀ ਕਾਹਲੀ ਓ ਤੈਨੂੰ?
ਬਨਾਰਸੀ ਕੁਲਫੀਆਂ ਵਾਲਾ ਆਇਆ ਹੈ ਤੇ ਰਾਮੇ ਦੀ ਕੁੜੀਆਂ ਨੇ ਕੁਲਫੀਆਂ ਖਾਣੀਆਂ।
ਨਾ ਤੂੰ ਸਾਰੇ ਪਿੰਡ ਦਾ ਠੇਕਾ ਲਿਆ ਈ?
ਭੈਣ, ਉਹਨਾਂ ਵਿਚਾਰੀਆਂ ਦਾ ਕੋਈ ਭਰਾ ਨਹੀਂ ਨਾ ਹੈਗਾ।
ਪੁੱਤ, ਐਦਾਂ ਤਾਂ ਦੁਨੀਆ 'ਚ ਬਹੁਤ ਸਾਰੀਆਂ ਕੁੜੀਆਂ ਨੇ ਜਿਨ੍ਹਾਂ ਦੇ ਭਰਾ ਨਹੀਂ ਹੁੰਦੇ।
ਫੇਰ ਮੈਂ ਉਹਨਾਂ ਸਾਰੀਆਂ ਦਾ ਭਰਾ ਬਣੂੰਗਾ। ਕਿਉਂ ਪਾਪਾ ਜੀ, ਬਾਣੀ 'ਚ ਵੀ ਤਾਂ ਲਿਖਿਆ ਹੀ ਹੈ ਨਾ, ਸਭੇ ਸਾਂਝੀ ਵਾਲ ਸਦਾਇਨ।
ਪੁੱਤ ਬਾਜ, ਯਾਰ ਅਸੀਂ ਤਾਂ ਬਾਣੀ ਪੜ੍ਹਦੇ ਹੀ ਰਹੇ ਤੇ ਤੂੰ ਤਾਂ ਬਾਣੀ ਨੂੰ ਜਿਊਣ ਲੱਗ ਪਿਆ ਪੁੱਤ।
ਫਿਰ ਮੈਂ ਸਿੰਘ ਸੱਜ ਸਕਦਾ?
ਕਿਉਂ ਨਹੀਂ ਪੁੱਤ?
ਵੀਰ ਆ ਗਿਆ ਤੇਰਾ।
ਉਹ ਮਹਿੰਦਰ ਸਿਆਂ, ਸਾਰਾ ਪਿੰਡ ਸੱਥ 'ਚ ਇਕੱਠਾ ਹੋ ਰਿਹਾ, ਜਲਦੀ ਪਹੁੰਚੋ।
ਚੱਲ ਵੀ ਚੱਲ ਚੱਲ।
ਆਇਆ।
ਆ ਜਾ, ਆ ਜਾ, ਆ ਜਾ।
ਬੀਬੀ, ਮੈਂ ਵੀ ਚੱਲਾਂ।
ਆ ਜਾ ਪੁੱਤ।
ਪਾਪਾ ਜੀ, ਕੀ ਗੱਲ ਹੋ ਗਈ? ਪਿੰਡ ਕਿਉਂ ਇਕੱਠਾ ਹੋਇਆ?
ਸੁਣਿਆ ਹੈ ਅੰਮ੍ਰਿਤਸਰ ਤੇ ਅੰਨ੍ਹੀ ਫੌਜ ਚੜ੍ਹੀ ਏ। ਹਰਮੰਦਰ ਸਾਹਿਬ ਨੂੰ ਚਾਰੇ ਪਾਸਿਆਂ ਤੋਂ ਘੇਰਿਆ ਹੋਇਆ ਹੈ। ਗੁਰਪੁਰਬ ਦੇ ਮੌਕੇ ਤੇ ਦੂਰੋਂ ਦੂਰੋਂ ਆਈ ਹੋਈ ਸੰਗਤ, ਉਹ ਵੀ ਅੰਦਰ ਫਸੀ ਹੋਈ ਹੈ। ਸਰਕਾਰ ਨੇ ਹੁਣ ਤੋਪਾਂ ਤੇ ਟੈਂਕ ਵੀ ਭੇਜ ਦਿੱਤੇ ਨੇ। ਨਾ ਕਿਸੇ ਨੂੰ ਬਾਹਰ ਆਉਣ ਦਿੰਦੇ ਨੇ ਤੇ ਨਾ ਫੌਜ ਕਿਸੇ ਨੂੰ ਅੰਦਰ ਜਾਣ ਦਿੰਦੀ ਹੈ। ਹੁਣ ਤਾਂ ਪਰਮਾਤਮਾ ਭਲੀ ਕਰੇ। ਵਾਹਿਗੁਰੂ ਸੁੱਖ ਰੱਖੇ, ਵਾਹਿਗੁਰੂ ਸੁੱਖ ਰੱਖੇ।
ਮੈਂ ਸੁਣਿਆ ਫੌਜਾਂ ਨੂੰ ਦੇਖਦੇ ਹੋਏ
पंजाब के हालातों अनिश्चित काल के लिए कर्फ्यू लागू
ਬਹੁਤ ਮਾੜੀਆਂ ਖਬਰਾਂ ਆ ਰਹੀਆਂ ਨੇ। ਅੰਮ੍ਰਿਤਸਰ ਤੇ ਅੰਨ੍ਹੀ ਫੌਜ
और सब्र से काम लेने
ਨੇ ਆਪਣੇ ਸੰਦੇਸ਼
ਚਾਰੇ ਪਾਸਿਆਂ ਤੋਂ ਘੇਰਿਆ ਹੋਇਆ ਹੈ। ਗੁਰਪੁਰਬ ਦੇ ਮੌਕੇ ਤੇ ਦੂਰੋਂ ਦੂਰੋਂ ਆਈ ਹੋਈ
ਨੀ ਇਹਨੂੰ ਕੀ ਹੋਇਆ? ਬਾਜ, ਬਾਜ, ਕੀ ਹੋਇਆ ਪੁੱਤਰ? ਬੂਹਾ ਖੋਲ੍ਹ ਬਾਜ, ਬੂਹਾ ਤਾਂ ਖੋਲ੍ਹ।
ਵੇ ਬਾਜ!
ਬਾਜ, ਬਾਜ!
ਬਾਜ, ਵੇ
ਬੂਹਾ ਖੋਲ੍ਹ ਬਾਜ।
ਕੀ ਗੱਲ ਅਮਰੀਕ, ਕੀ ਹੋਇਆ?
ਪਾਪਾ ਜੀ, ਬਾਜ ਨੇ ਨਾ ਅੰਦਰ ਵੜ ਕੇ ਬੂਹਾ ਬੰਦ ਕਰ ਲਿਆ ਈ। ਵੇਖੋ ਜ਼ਰਾ।
ਖੋਲ੍ਹਦਾ ਹੀ ਨਹੀਂ।
ਬਾਜ!
ਖੋਲ੍ਹ ਬੂਹਾ ਬਾਜ।
ਬਾਜ, ਬਾਜ, ਬੂਹਾ ਖੋਲ੍ਹ, ਸਿਆਣਾ ਪੁੱਤ ਮੇਰਾ।
ਬਾਜ, ਬੂਹਾ ਖੋਲ੍ਹ। ਆਪਣੀ ਮਾਂ ਨੂੰ ਤਾਂ ਦੱਸ ਬਾਜ, ਕੀ ਹੋਇਆ?
ਆ ਜਾ ਮੇਰਾ ਬਾਜ।
ਵੀਰ, ਕੀ ਹੋਇਆ ਤੈਨੂੰ?
ਕੀ ਹੋਇਆ ਪੁੱਤ? ਹੈਂ? ਕੀ ਗੱਲ ਹੋਈ ਹੈ? ਹੈਂ?
ਕੀ ਹੋਇਆ?
ਪਾਪਾ ਜੀ।
ਹਾਂ।
ਮੈਂ ਅੰਮ੍ਰਿਤਸਰ ਜਾਣਾ ਹੈ।
ਹਾਂ ਪੁੱਤ, ਕਰਫਿਊ ਹਟ ਲਵੇ, ਚੱਲਾਂਗੇ।
ਹਾਂ ਹਾਂ, ਜ਼ਰੂਰ ਜਾਵਾਂਗੇ। ਅਸੀਂ ਆਪਣੇ ਪੁੱਤ ਨੂੰ ਲੈ ਕੇ ਅੰਮ੍ਰਿਤਸਰ ਜਾਵਾਂਗੇ।
ਅੰਮ੍ਰਿਤਸਰ ਤੇ ਅੰਨ੍ਹੀ ਫੌਜ ਚੜ੍ਹੀ ਏ। ਹਰਮੰਦਰ ਸਾਹਿਬ ਨੂੰ ਚਾਰੇ ਪਾਸਿਆਂ ਤੋਂ ਘੇਰਿਆ ਹੋਇਆ ਹੈ। ਗੁਰਪੁਰਬ ਦੇ ਮੌਕੇ ਤੇ ਦੂਰੋਂ ਦੂਰੋਂ ਆਈ ਹੋਈ ਸੰਗਤ ਉਹ ਵੀ ਅੰਦਰ ਫਸੀ ਹੋਈ ਹੈ। ਸਰਕਾਰ ਨੇ ਹੁਣ ਤੋਪਾਂ ਤੇ ਟੈਂਕ ਵੀ ਭੇਜ ਦਿੱਤੇ ਨੇ। ਪੂਰੀ ਘੇਰਾਬੰਦੀ ਕੀਤੀ ਏ। ਨਾ ਕਿਸੇ ਨੂੰ ਬਾਹਰ ਆਉਣ ਦਿੰਦੇ ਨੇ ਤੇ ਨਾ ਫੌਜ ਕਿਸੇ ਨੂੰ ਅੰਦਰ ਜਾਣ ਦਿੰਦੀ ਏ। ਹੁਣ ਤਾਂ
ਕੌਣ ਹੈ?
ਗੁਰੂ ਦਾ ਸਿੰਘ। ਪਾਣੀ, ਪਾਣੀ ਮਿਲੂਗਾ? ਪਾਣੀ ਮਿਲੇਗਾ? ਇਹ ਕੀ?
ਦੁੱਧ ਹੈ ਹਲਦੀ ਵਾਲਾ। ਮੇਰੀ ਬੀਬੀ ਕਹਿੰਦੀ ਹੈ ਇਹਦੇ ਨਾਲ ਸੱਟਾਂ ਛੇਤੀ ਠੀਕ ਹੋ ਜਾਂਦੀਆਂ।
ਵਾਹਿਗੁਰੂ ਮਿਹਰ ਕਰੇ।
ਓ ਲੈ।
ਗਲਤ।